ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ 'ਚ ਤੰਦਰੁਸਤੀ ਯੋਗ ਤੁਸੀਂ ਤੇ ਦੱਬ ਕੇ ਸੱਜਣੋ ਸ਼ੇਅਰ ਕਰ ਦਿਆ ਕਰੋ। ਤੁਹਾਡੇ ਪਿਆਰ ਦੇ ਸਦਕਾ ਏਡੀ ਦੂਰ ਏਡੀ ਦੂਰ ਅਸੀਂ ਭੱਜੇ ਫਿਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਹੋਰ ਵੀ ਕਿਸੇ ਮਾਤੜ ਦਾ, ਕੋਈ ਗਰੀਬ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਡੇ ਹੌਸਲੇ ਨੂੰ ਵਧਾਇਆ ਕਰੋ। ਆਪਣੀ ਖਰੀਦਦਾਰੀ ਕਰਨ ਤੋਂ ਪਹਿਲਾਂ ਇੱਕ ਟਾਈਮ, ਦੋ ਟਾਈਮ ਨਰਖ ਤੇ ਪਰਖ ਜ਼ਰੂਰੀ ਕਰਨੀ ਆਪਣੀ, ਠੀਕ ਆ ਜੀ। ਪੈਸੇ ਲਾਉਣੇ ਆ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਵੀ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਬੂਹ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਹਰੀਕੇ ਪੱਤਨ, ਬਾਈ ਸਰਬਜੀਤ ਸਿੰਘ ਬਾਠ ਦੇ ਕੋਲ ਪਹੁੰਚ ਚੁੱਕੇ ਹਾਂ। ਦੋ ਮੱਝਾਂ ਲੈ ਕੇ ਆਇਆ ਹੈ, ਵਧੇਰੇ ਜਾਣਕਾਰੀ ਲੈ ਕੇ ਦਿੰਦੇ ਆ। ਧੰਨਵਾਦ ਸਾਰਿਆਂ ਦਾ ਚੈਨਲ ਨਾਲ ਜੋ ਜੁੜੇ ਨੇ, ਤੇ ਆਓ ਕਰੀਏ ਜਾਣਕਾਰੀ ਸਾਂਝੀ। ਬਾਠ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਠੀਕ ਜੇ?
ਵਾਹ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਚੜ੍ਹਦੀ ਕਲਾ, ਕਿਰਪਾ ਤੁਹਾਡੀ।
ਹੋਰ ਸੁਣਾਓ?
ਵਧੀਆ ਜੀ, ਚੜ੍ਹਦੀ ਕਲਾ, ਠੀਕ ਠਾਕ ਵਾ।
ਨਵੀਂ ਤੇ ਤਾਜੀ?
ਨਵੇਂ ਤਾਜ਼ੇ ਫੇਰ ਸ਼ੁਰੂ ਕਰੀਏ ਕਿ।
ਠੀਕ ਆ ਜੀ, ਤਾਂ ਲਿਆਈਏ ਨੇਰੀਆਂ ਹੈ, ਐਡਰੈਸ ਕਰੀਏ ਨੋਟ।
ਹਾਂਜੀ ਹਾਂਜੀ ਹਾਂਜੀ। ਐਡਰੈਸ ਆਪਣਾ ਪਿੰਡ ਆ ਗਿਆ ਬੂਹ ਤੇ ਸ਼ਹਿਰ ਹਰੀਕੇ ਪਤਨ, ਤਹਿਸੀਲ ਹਰੀਕੇ ਪਤਨ, ਜ਼ਿਲ੍ਹਾ ਸੀ ਤਰਨਤਾਰਨ ਸਾਹਿਬ ਤੇ ਫੋਨ ਨੰਬਰ ਸਤਾਨਵੇਂ ਅੱਠ ਬਾਰਾਂ ਪਚਾਨਵੇਂ ਛੇ ਚੌਵੀ।
ਹਾਂ ਹਾਂ, ਠੀਕ ਠੀਕ ਆ।
ਹਾਂਜੀ ਭਾਜੀ, ਸੂਈ ਹੈ ਜੀ।
ਸੂਈ ਸਵਾਈ? ਵਾਹ ਜੀ ਵਾਹ।
ਹਾਂਜੀ, ਕੱਟਾ ਅੱਜ ਮਗਰ।
ਕੱਟਾ? ਵਾਹ ਜੀ। ਤੇ ਕਿੰਨਾ ਦੁੱਧ ਕੋਲ ਪੱਕਾ?
ਹਾਂਜੀ, ਪੱਕਾ ਤੇ ਬੱਚਾ ਹੈਗਾ ਅੱਜ ਕਿਲੋ ਉਹਨਾਂ ਦਾ ਆਪਾਂ ਨੂੰ ਘੱਟ ਹੈਗਾ, ਆਪਾਂ ਵੀਹਾਂ ਦਿਨਾਂ ਦਾ ਲਾਉਂਦੇ ਆ।
ਠੀਕ ਆ।
ਤੇ ਪੱਕਾ ਦੁੱਧ ਉਤਰਾ ਭਾਵੇਂ ਨੌ ਕਹੀਏ, ਪੱਕਾ ਦੁੱਧ ਅੱਠ ਕਿਲੋ ਜੀ।
ਅੱਛਾ, ਉਹਨਾਂ ਉਤਰਾ ਨੌ ਤੇ ਅੱਠ ਤੇ ਦੇਣੀ ਆ, ਦੇਣੀ ਆ।
ਹਾਂਜੀ, ਆਪਾਂ ਅੱਠ ਕਿਲੋ ਕਹਿ ਕੇ ਦਿੰਦੇ, ਮਗਰ ਉਹਨਾਂ ਨੌ ਹੀ ਕਿਹਾ ਆਪਾਂ ਨੂੰ।
ਤੇ ਅੱਖ ਬਿੱਲੀ ਮਣਕੀ ਤੇ ਬਾਕੀ ਕੋਈ ਨਹੀਂ ਨਿਸ਼ਾਨੀ ਹਨਾ।
ਹਾਂਜੀ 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 ਹਾਂਜੀ।
ਲਿਓ ਜੀ ਸੱਜਣੋ, ਥੋੜੀ ਬਾਰੀ ਨੀਲੀ ਰਾਵੀ ਚ ਪੱਖ ਰੱਖਦੀ ਆ, ਨਾਲ ਹੀ ਗੱਲ ਨਹੀਂ ਆ।
ਬਾਕੀ ਸੀਲ ਸਲਾਹ ਕਰਾਂਗੇ।
ਮੱਥੇ 'ਚ ਵੀ ਬੋਲ ਬਾਲ ਹੈਗਾ, ਅੱਖ ਵੀ ਬਿੱਲੀ ਮਣਕੀ ਹੈਗੀ ਆ ਤੇ ਸਿੰਗ ਸੁੰਗ ਵੀ ਦੋਵੇਂ ਅੱਖਾਂ ਬਿੱਲੀਆਂ।
ਹਾਂਜੀ ਹਾਂਜੀ।
ਠੀਕ ਆ ਜੀ, ਬੋਲੀ ਕਹਿ ਸਕਦੇ ਆ ਇਹਨੂੰ। ਤੇ ਥਾਨ ਬੜਾ ਸੋਹਣਾ ਨੋਕ ਵਾਲਾ, ਤੇ ਕੋਈ ਸੂਈ ਸੂਈ ਨੂੰ ਵੀ ਵੀਹਾਂ ਪੱਚੀਆਂ ਦਿਨਾਂ ਦਾ ਸੂਆ ਹੋਊਗਾ। ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਝੋਟੀ ਨੂੰ। ਵਾਹ ਜੀ ਵਾਹ। ਨੇੜੇ ਹਰੀਕੇ ਪੱਤਨ ਦੇ ਪਿੰਡ ਬੂਹ ਦੇ ਖੜੀ ਆ ਬਾਈ ਸਰਬਜੀਤ ਸਿੰਘ ਬਾਠ ਦੇ ਕੋਲ। ਸੱਜਣੋ ਮੇਲਾ ਲੁੱਟ ਲਿਓ ਟਾਈਮ ਨਾਲ। ਕੀਮਤ ਬੜੀ ਆਂਦਾ ਜਾਇਜ਼ ਕਰਦੇ ਨੇ, ਉੜਦੀਆਂ ਵਾਲੀਆਂ ਕੰਮ ਕਰਦੇ ਨੇ, ਉੜਦੀਆਂ ਵਾਲੇ। ਲਓ ਜੀ, ਅੱਖ ਪੂਰੀ ਜਗਦੀ ਆ ਬਰੰਟਿਆਂ ਕੋ, ਨੋਕ ਵਾਲਾ ਥਣ।
ਖਵਾ ਕੋਲ।
ਹੂੰ ਫੇਰ ਆ ਗਿਆ ਸਰਬਜੀਤ ਸਿੰਘ ਬਾਠ ਮਹੀਨੇ ਪਿੱਛੋਂ। ਵਾਹ ਜੀ ਵਾਹ।
ਬਾਈ ਸਰਬਜੀਤ ਜੀ, ਇਹਦੀ ਕੀਮਤ ਕਰ ਦਈਏ ਨਾਰਮਲ ਤੇ ਜਿਹੜੀ ਉੜਦੀ ਜਾਵੇ ਹੈ।
ਹਾਂਜੀ। ਆਪਾਂ ਭਾਈ ਨਾਰਮਲ ਵਾਲਾ ਹੀ ਚੱਲ ਕਾਪ ਦਾ ਕੀਦਾ ਵਾ, ਤੇ ਮੁੱਲ ਤੇ ਕਰਾਉਣ ਨੂੰ ਭਾਵੇਂ ਪੈਂਹਠ ਹਜ਼ਾਰ ਰੁਪਈਆ ਕਰਾ ਲਓ।
ਹਾਂਜੀ। ਅੱਛਾ,
ਹਾਂ, ਤੇ ਬਾਕੀ ਅੱਗੋਂ ਤੁਸੀਂ ਦੱਸ ਦਿਓ ਕੀ ਮਾਨਤਾਨ ਕਰ ਦਈਏ।
ਮੈਂ ਤਾਂ ਨਾ ਤਿੰਨ ਕੁ ਹਜ਼ਾਰ ਦਾ ਹੀ ਕਰ ਦਈਏ,
ਬਾਹਰ ਦੀ ਦੇ ਦਈਏ।
ਦੇ ਦਈਏ।
ਹਾਂ ਨਾ ਇਹ ਫਿਰ ਉਹਨਾਂ ਜਾਂ ਸੱਠ ਹਜ਼ਾਰ ਰੁਪਈਏ ਦੀ ਜਾਣ ਦੇ ਫਿਰ।
ਵਾਹ ਜੀ ਵਾਹ, ਸੱਠ ਦੀ।
ਹਾਂ, ਤੂੰ ਵੀ ਖੁਸ਼ ਹਾਂ।
ਮੈਂ ਨਾ ਫਿਰ ਤੇ ਲਾਲਾ ਲਾਲਾ ਹੋ ਜੂ ਦੇ।
ਹਾਂ, ਮੈਂ ਨਾ ਮੈਂ ਤੂੰ
ਸੱਠ ਹਜ਼ਾਰ ਦੀ ਸਰਬਜੀਤ ਦੇ ਫਾਰਮ ਤੋਂ ਮਿਲ ਗਈ ਤਾਂ ਕਿਆ ਬਾਤਾਂ।
ਸਾ ਸਾਰੀ ਗਰਮੀਆਂ ਨਜ਼ਾਰੇ ਲੈਣ ਨਾਲੇ।
ਮੈਂ ਨਾ ਆਨੰਦ ਬੰਨ ਤੇ ਫਿਰਦੇ, ਆਖਣ ਦੀ ਲੋੜ ਹੀ ਨਹੀਂ ਪਈ ਸਾਨੂੰ।
ਹਾਂ, ਸੀਲ ਸਲਾਗੂ ਬੜੀ। ਹਾਂਜੀ ਹਾਂਜੀ ਹਾਂਜੀ।
ਇੱਕ ਟੈਂਕਰ ਆ ਗਿਆ। ਹਾਂ, ਦੁੱਧ ਵਾਲਾ ਟੈਂਕਰ ਆ ਇਹ ਚੱਪੀ।
ਇਹ ਦੁੱਧ ਵਾਲਾ ਜੀ, ਚੱਪੀ ਆ ਗਈ।
ਤੇ ਕਿੰਨਾ ਦੁੱਧ ਮੌਜੂਦਾ?
ਦੁੱਧ ਭਾਈ ਉਸ ਤਰ੍ਹਾਂ ਕਿਲੋ ਜੇ ਥੋੜਾ ਰਸ ਨੂੰ ਉਹਦੇ ਵਧੇਰੇ ਪਾਓ, ਚੌਦਾਂ ਕਿਲੋ ਵੀ ਕਰ ਜਾਂਦੀ ਹੈ।
ਹਾਂ,
ਹੁਣ ਐ ਟਾਈਮ ਹੈ ਤੇਰਾਂ ਦਾ, ਆਪ ਚੱਲ ਤੂੰ ਬਾਰਾਂ ਮੰਨ ਕੇ ਲੈ ਜਾਓ ਪੱਕਾ।
ਹੈਗਾ ਤੇਰਾਂ ਏ ਤੇ ਬਾਰਾਂ ਦੀ ਸ਼ਾਦੀ ਦੇ ਕੇ ਗਰੰਟੀ ਦੇ ਕੇ ਤੋਰਦੇ ਆ।
ਠੀਕ ਆ, ਤੇਰਾਂ ਬਾਰਾਂ ਮੰਨ ਕੇ ਲੈ ਜਾਓ। ਬਾਰਾਂ ਦੀ, ਹਾਂਜੀ, ਬਾਰਾਂ।
ਚੋਣ ਓਕੇ ਰਿਪੋਰਟਾਂ ਨਾ ਇਸ ਤਰ੍ਹਾਂ ਹੀ ਬਹਿ ਗਏ।
ਮੈਂ ਨਾ ਪੋਲੀ ਦੇ ਇੱਧਰ ਹੀ।
ਵਾਹ ਜੀ ਵਾਹ।
ਇਹ ਨਹੀਂ ਤਾਂ ਸਾਰੀ ਤੁਹਾਨੂੰ ਗੱਲ ਦੱਸ ਦਈਏ ਸਾਰੀ।
ਹਾਂ
ਇਹ ਸੂਈ ਉਹ ਕੋਲ ਪੰਦਰਾਂ ਦਿਨ ਆਪਣੇ ਕੋਲ ਸਬੂਤ ਸਾਰੇ, ਵੀਡੀਓ ਵੀ ਉਹਨਾਂ ਕੋਲ ਮੰਗਾਈ ਆਪਾਂ, ਸਾਰੇ ਸਬੂਤ ਹੈਗੇ ਆ।
ਹਾਂ,
ਤੇ ਬੱਚਾ ਗਿਆ ਮਰ, ਉਹਨੇ ਮਤਲਬ ਦੁੱਧ ਨਹੀਂ ਚੁੰਘਿਆ ਜੰਮਦੇ ਨੇ, ਤੇ ਬੱਚਾ ਮਰ ਗਿਆ ਵਾ, ਬੱਚਾ ਮਰ ਗਿਆ।
ਅੱਛਾ ਠੀਕ ਹੈ। ਬੱਚਾ ਮਰ ਗਿਆ ਏ ਤੇ ਦੋ ਧਾਰ ਇਦਾਂ।
ਤੇ ਆ ਇੱਧਰ ਇੱਕ ਬਹਿ ਕੇ ਵੇਖ ਸਕਦੇ,
ਵਾਹ ਜੀ ਵਾਹ, ਵਾਹ ਜੀ ਵਾਹ, ਇਸ ਤਰ੍ਹਾਂ ਹੀ ਤੇ ਇਹ ਫਰਿੱਜ ਲੈਣ ਦੀ ਜੀ।
ਇੱਧਰ ਆ, ਇਸ ਤਰ੍ਹਾਂ ਹੀ। ਮੈਂ ਨਾ ਨਜ਼ਾਰਾ ਆ ਆ
ਵਾਹ ਜੀ ਵਾਹ, ਧਾਰ ਮੰਗਦੀ ਜੀ। ਸੱਜਣੋ, ਬੱਚਾ ਮਰ ਗਿਆ ਜੇ।
ਆ ਲੋ, ਇਸ ਤਰ੍ਹਾਂ ਬਹਿ ਜਾਓ ਭਾਵੇਂ।
ਬਾਈ ਸਰਬਜੀਤ ਬਾਠ ਦੀਆਂ ਗੱਲਾਂ ਨਿਰਾਲੀਆਂ ਹੀ ਆ ਤੇ ਗੱਲ ਸੱਚਾਈ ਸਦਾ ਹੀ ਨਾਲ ਨਿਭਣੀ ਆ।
ਹਾਂਜੀ ਹਾਂ ਹਾਂਜੀ। ਇਹ ਨਹੀਂ ਵੀ
ਤੇ ਕੋਈ ਨਹੀਂ, ਆਪੇ ਜਿਹੜਾ ਭੈਣ ਭਰਾਊ ਤਸੱਲੀ ਕਰੂ, ਖੋਲ ਦੇ ਇਹ ਤੋਰਾ ਕਰਾ ਦੇ ਚੈੱਕ ਇਹਦਾ ਟੈਂਕਰ ਦਾ।
ਉਹ ਕਰਕੇ ਸਾਨੂੰ ਇਹ ਨਹੀਂ ਬੱਚੇ ਤੋਂ ਬਣਾਣੀ ਤਾਂ ਮੈਂ ਨਹੀਂ ਦਿੰਦੀ ਹੁੰਦੀ ਕੋਈ ਉਦਾਂ।
ਤੇਰਾਂ ਕਿਲੋ ਦੁੱਧ ਆ ਤੇ ਬਾਰਾਂ ਦੀ ਸ਼ਾਦੀ ਦੇ ਕੇ ਵੀਰ ਤੋਰਦਾ ਏ।
ਹਾਂਜੀ
ਤੇ ਮਗਰੋਂ ਵਿਖਾਈਏ ਵਾਨਾ ਵੂਨਾ।
ਹਾਂਜੀ ਹਾਂਜੀ
ਵਾਹ ਜੀ ਵਾਹ, ਅੱਗੋਂ ਦੇ ਥਾਣ ਵੇਖ ਲਏ ਆ।
ਹਾਂਜੀ। ਖਾਣ ਵੀ ਸੋਹਣਾ।
ਦੁੱਧ ਵਾਲੀ ਡੇਅਰੀ ਮਰਗੁਲ ਦੀ ਮੈਂ ਆ ਸੱਜਣੋ।
ਡੇਅਰੀ ਵਾਲੇ ਦੇ ਡੇਅਰੀ ਵਾਲੇ ਡੇਅਰੀ ਵਾਲੇ ਕਰੇ ਪੰਦਰਾਂ ਸੋਲਾਂ ਚੋਲਣਾ, ਜਿੰਨਾ ਵੰਡ ਪਾਉਂਦੇ ਉਹ ਚੋਲਣਾ ਤੇ ਪੂਰੀ ਪੂਰੀ।
ਹਾਂ ਆ ਨਹੀਂ, ਉਹਨਾਂ ਦੇ ਚੋ ਹੀ ਲੈਣਾ ਜੀ। ਵਾਹ ਜੀ ਵਾਹ, ਮਗਰੋਂ ਵੀ ਪੂਰੀ ਜਗਦੀ ਮਗਦੀ ਆ ਹਨਾ।
ਹਾਂਜੀ ਹਾਂਜੀ। ਹੁਣ ਦਿਨੇ ਸੱਤ ਵਜੇ ਦੀ ਚਵਾਈ ਦੇ
ਹਾਂ, ਇਹ ਵੀ ਆ ਗਈ ਬੋਲੀ ਮੈਂ ਹਨਾ।
ਹਾਂਜੀ ਹਾਂਜੀ।
ਵਾਹ ਜੀ ਵਾਹ ਸੱਜਣੋ, ਪੂਰੀ ਵੱਡੀ ਆ, ਛੋਟੀ ਮੋਟੀ ਨਹੀਂ ਆ, ਚੰਗੀ ਵੱਡੀ ਹੈਵੀ ਮੈਂ ਆ, ਵਜਨ ਲੋਡ ਦੀ ਫੁੱਲ ਆ। ਜਿਹੜੀ ਛੋਟੀ ਆ ਉਹਨੂੰ ਛੋਟੀ ਕਵਾਂਗੇ, ਜਿਹੜੀ ਵੱਡੀ ਆ ਵੱਡੀ ਕਵਾਂਗੇ। ਲੈ ਆ ਸਰਬਜੀਤ ਬਾਈ। ਤੇ ਚੱਪੀ ਆ, ਠੀਕ ਆ।
ਚੱਪੀ ਚੱਪੀ ਆ ਗਈ।
ਹੂੰ, ਬੋਲੀ ਥਾਣ ਬੜਾ ਸੋਹਣਾ ਏ ਤੇ ਚੋਣ ਵੀ ਪੋਲੀ ਹਨਾ ਸਰਬਜੀਤ, ਰੂੰ ਵਰਗੀ ਪੋਲੀ।
ਹਾਂ, ਪੋਲੀ ਰੋਂ ਵਰਗੀ ਪੋਲੀ ਆ।
ਵਜਨ ਲੋਡ ਸੱਜਣੋ ਪੂਰਾ ਫੁੱਲ ਵੱਡਾ।
ਵਜਨ ਤਾਂ ਬੜਾ ਹੈ।
ਵਾਹ ਜੀ ਵਾਹ। ਤੇ ਤੇਰਾਂ ਕਿਲੋ ਦੁੱਧ ਦੱਸਦੇ ਆ ਤੇ ਬਾਰਾਂ ਕਿਲੋ ਤੇ ਕਹਿੰਦੇ ਤੋਰ ਦੇਣੀ ਆ, ਸਾਦੀ ਦੇ ਕੇ ਗਰੰਟੀ।
ਹਾਂਜੀ ਭਾਈ।
ਤੇ ਕਿੰਨੇ ਦੀ ਦੇ ਦਈਏ ਹੁਣ, ਲੈ ਦੇ ਕਰੀਏ?
ਲੈ ਜੇ ਤਾਂ ਹੁੰਦਾ ਬੱਚਾ ਭਾਈ, ਫੇਰ ਤਾਂ ਚਲੋ ਮੈਂ ਚਲੋ ਆਪਾਂ ਨੂੰ ਅਗਲਾ ਮਹਿੰਗੀ ਦੇਣੀ ਤੇ ਉਸ ਤਰ੍ਹਾਂ ਮੈਂ ਪਚਾਨਵੇਂ ਦੀ ਵੇਚਦੀ ਦੁੱਧ ਦੇ ਹਿਸਾਬ ਨਾਲ, ਤੇ ਵਜਨ ਜਿੰਨਾ ਵਜਨ ਸੱਤਰ ਦਾ ਵੱਖਰਾ।
ਅੱਛਾ, ਵੇਖਦੀ ਸੀ। ਹਾਂ, ਹੁਣ ਨਹੀਂ ਵਾਰ ਦੇਣੀ ਆਪਾਂ।
ਹਾਂਜੀ, ਤੇ ਮੁੱਲ ਪਚਾਸੀ ਕਰਦੇ ਆ ਤੇ ਬਾਕੀ ਬਿਆਸੀ ਦੇ ਦਈਏ, ਤਿੰਨ ਛੋੜ ਕਰ ਦਈਏ।
ਅੱਛਾ, ਵੇਖ ਲਓ ਤੁਹਾਡੀ ਖੁਸ਼ੀ ਆ।
ਨਹੀਂ, ਤੁਸੀਂ ਦੱਸਣਾ ਨਾ, ਤੁਹਾਡੀ
ਹੋਰ ਕਰ ਦਈਏ, ਮੈਂ ਤਾਂ ਨਾ ਦੋਗਾ
ਵੇਖ ਲਓ, ਤੁਹਾਡੀ ਮਰਜ਼ੀ ਹੈ।
ਅੱਸੀ ਦੀ ਕਰ ਦਈਏ, ਜਾਣ ਦੀ ਹਨਾ।
ਜਾਣ ਦੋ ਪੂਰੇ ਅੱਸੀ। ਹਾਂਜੀ ਹਾਂ, ਨਹੀਂ ਨਹੀਂ ਪਿਆਰ ਮੈਂ ਵੀ ਇਹ ਵੀ ਖੁੱਲੇ ਦੁੱਧ ਵਾਲੀ ਜਿਹੜਾ ਚੋਗਾ, ਇਹ ਨਹੀਂ ਕਿ ਮੈਂ ਹੋਰ ਮਾਨ ਹੈ, ਭਾਵੇਂ ਜਿਸ ਤਰ੍ਹਾਂ ਮਰਜ਼ੀ ਬਹਿ ਰਹੋ, ਜਿੰਨੀ ਰਾ ਮਰਜ਼ੀ ਬਹਿ ਜਾ, ਨਹੀਂ ਤਾਂ ਬੱਚੇ ਤੋਂ ਬਿਨਾਂ ਬਹਿ ਨਹੀਂ ਦਿੰਦੀ ਇਦਾਂ।
ਪਿਆਰ ਮੁਹੱਬਤ ਬੜਾ ਕਰਦੇ ਆ, ਨਜ਼ਾਰੇ ਲੁੱਟਣ। ਹਾਂ, ਵਾਹ ਜੀ ਵਾਹ, ਇਹ ਜਿੰਨੀ ਰਾ ਮਰਜ਼ੀ ਬਹਿ ਗਈ ਹਨਾ। ਵਾਹ ਜੀ ਵਾਹ, ਇਹ ਤੇ ਫਿਰ ਫਰਿੱਜ ਲੈਣ ਦੀ ਆ ਹਨਾ।
ਹਾਂਜੀ, ਹਾਂ ਹਾਂ, ਜਦੋਂ
ਫਰਿੱਜ ਦੀ ਲੋੜ ਨਹੀਂ ਸੱਜਣੋ, ਜਦੋਂ ਚਾਹੇ ਉਦੋਂ ਹੀ ਚਾਹ ਬਣਾ ਲਓ ਚੋ ਕੇ ਜਿੰਨਾ ਲੋੜ ਹੈ ਹਨਾ।
ਉਹਦਾ ਹੀ ਜੋ। ਹਾਂਜੀ ਭਾਈ,
ਤੇ ਦੱਬ ਕੇ ਸ਼ੇਅਰ ਕਰਿਓ ਹਨਾ।
ਹਾਂਜੀ ਹਾਂਜੀ, ਬਹੁਤ
ਤੇ ਮਿਲਦੇ ਅਗਲੀ ਵੀਡੀਓ ਦੇ ਨਾਲ।
ਸਤਿ ਸ਼੍ਰੀ
ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।